ਗੋਪਾਲ ਗਊ ਸੇਵਾ ਸਮਿਤੀ Samana ਗਾਜੀਪੁਰ ਗਊਸ਼ਾਲਾ ਵਿਖੇ ਮਕਰ ਸੰਕ੍ਰਾਂਤੀ ਦੇ ਉਪਲਕਸ਼ ਦੇ ਵਿੱਚ ਦੇਖ ਸਕਦੇ ਹੋ, ਗਊ ਸੇਵਕਾਂ ਵੱਲੋਂ ਗਊ ਮਾਤਾ ਦੇ ਲਈ ਖਿਚੜੀ ਦਾ ਜੋ ਇਸ ਮਕਰ ਸੰਕ੍ਰਾਂਤੀ ਦੇ ਉੱਤੇ ਤਿਉਹਾਰ ਹੈ, ਖਿਚੜੀ ਦਾ ਪ੍ਰੋਗਰਾਮ ਰੱਖਿਆ ਗਿਆ ਹੈ। ਇਹ ਸਾਰਾ ਜੋ ਤਕਰੀਬਨ ਪੱਚੀ ਤੀਹ ਕੁਇੰਟਲ ਜੋ ਇਹ ਮਟੀਰੀਅਲ ਹੈ ਖਾਣ ਵਾਲਾ ਖਿਚੜੀ ਦਾ, ਜਿਹ 'ਚ ਦਾਲਾਂ, ਸਬਜ਼ੀਆਂ, ਚਾਵਲ, ਬਾਜਰਾ, ਸਾਰਾ ਕੁਝ ਜੋ ਵੀ ਗਊ ਮਾਤਾ ਨੂੰ ਪੈਂਦਾ ਹੈਗਾ, ਉਹ ਸਾਰਾ ਇਸ ਦੇ ਵਿੱਚ ਉਹਨੂੰ ਉਬਾਲ ਕੇ ਬਣਾ ਕੇ ਜਿਹੜੀਆਂ ਇੱਥੇ ਗਊਸ਼ਾਲਾ ਦੇ ਵਿੱਚ ਜੋ ਗਊਸ਼ਾਲਾ ਦੇ ਵਿੱਚ ਜੋ ਵੀ ਗਊਆਂ ਇੱਥੇ ਰਹਿ ਰਹੀਆਂ ਨੇ, ਉਹਨਾਂ ਨੂੰ ਪੰਦਰਾਂ ਜਨਵਰੀ ਨੂੰ ਇਹ ਸਾਰਾ ਜੋ ਖਿਚੜੀ ਦੇ ਜੋ ਹਰ ਇੱਕ ਗਊ ਨੂੰ ਪਾਇਆ ਜਾਏਗਾ। ਸਾਰਾ ਇਹ ਜੋ ਦਿੱਤਾ ਗਿਆ ਹੈ ਇਸ Samana ਵਾਸੀਆਂ ਵੱਲੋਂ ਦਾਨ ਦੇ ਰੂਪ ਦੇ ਵਿੱਚ ਗੋਪਾਲ ਗਊ ਸੇਵਾ ਸਮਿਤੀ ਦੇ ਮੈਂਬਰਾਂ ਨੂੰ ਇਹ ਸੇਵਾ ਦਿੱਤੀ ਗਈ ਹੈ। ਖਾਣ ਵਾਲਾ ਮਟੀਰੀਅਲ ਵੀ ਭੇਜਿਆ ਗਿਆ ਹੈ ਤਾਂ ਕਿ ਗਊ ਸੇਵਾ ਦੇ ਵਿੱਚ ਇਹ ਦਿੱਤਾ ਜਾ ਸਕੇ। ਦੇਖ ਸਕਦੇ ਹੋ ਸਾਰੇ ਹੀ ਮੈਂਬਰ Samana ਤੋਂ ਉੱਥੇ ਪਹੁੰਚ ਕੇ ਅੱਜ ਚੌਦਾਂ ਜਨਵਰੀ ਨੂੰ ਗੋਪਾਲ ਗਊ ਸੇਵਾ ਦੇ ਜਿੰਨੇ ਵੀ ਮੈਂਬਰ ਨੇ, ਜੋ ਕਿ ਰੋਜ਼ ਉੱਥੇ ਸੇਵਾ ਕਰਦੇ ਨੇ, ਉਹਨਾਂ ਵੱਲੋਂ ਅੱਜ ਭੱਠੀਆਂ ਲਗਾ ਕੇ ਜੋ ਵੀ ਖਾਣ ਵਾਲਾ ਜੋ ਗਊ ਸੇਵਕਾਂ ਵੱਲੋਂ, ਗਊ ਭਗਤਾਂ ਵੱਲੋਂ Samana ਤੋਂ ਜੋ ਦਾਨ ਦਿੱਤਾ ਗਿਆ ਸਮਾਨ ਦੇ ਰੂਪ ਦੇ ਵਿੱਚ, ਉਸ ਨੂੰ
ਪੀ ਲਓ, ਪੀ ਲਓ, ਪੀ ਲਓ।
ਗਾਜੀਪੁਰ ਗਊਸ਼ਾਲਾ ਵਿਖੇ ਤਿਆਰ ਕੀਤਾ ਜਾ ਰਿਹਾ ਹੈ।
ਹੋਰ ਬੱਚੇ ਵੀ
ਤੇ ਪੰਦਰਾਂ ਨੂੰ ਪੰਦਰਾਂ ਜਨਵਰੀ ਨੂੰ ਮਕਰ ਸੰਕ੍ਰਾਂਤੀ, ਜੋ ਕਿ ਇਸ ਤਿਉਹਾਰ ਦਾ ਬਹੁਤ ਹੀ ਜ਼ਿਆਦਾ ਗਊਆਂ ਦੇ ਲਈ ਜੋ ਦਾਨ ਦਿੱਤਾ ਜਾਂਦਾ ਹੈ, ਬਹੁਤ ਸ਼ੁਭ ਮੰਨਿਆ ਜਾਂਦਾ ਹੈ, ਬਹੁਤ ਪੁੰਨ ਲੱਗਦਾ ਹੈ। ਇਸ ਲਈ ਇਹ ਸਾਰਾ ਮਟੀਰੀਅਲ ਨੂੰ ਖਿਚੜੀ ਦੇ ਰੂਪ ਦੇ ਵਿੱਚ ਬਣਾ ਕੇ ਜੋ ਤਕਰੀਬਨ ਤੇਰਾਂ ਸੌ ਦੇ ਕਰੀਬ ਗਊਆਂ ਇਸ ਗਊਸ਼ਾਲਾ ਦੇ ਵਿੱਚ ਨੇ, ਉਹਨਾਂ ਨੂੰ ਇਹ ਸਾਰਾ ਖਾਣ ਵਾਲਾ ਮਟੀਰੀਅਲ ਗਊਆਂ ਨੂੰ ਦਿੱਤਾ ਜਾਏਗਾ। ਗੋਪਾਲ ਗਊ ਸੇਵਾ ਸਮਿਤੀ ਦੇ ਸਾਰੇ ਮੈਂਬਰਾਂ ਵੱਲੋਂ ਸਭ ਦਾ ਧੰਨਵਾਦ ਵੀ ਕੀਤਾ ਗਿਆ।
ਸਾਰੇ ਗਊ ਭਗਤਾਂ ਦੇ ਆਸ਼ੀਰਵਾਦ ਸਦਕਾ ਅੱਜ ਗਾਜੀਪੁਰ ਗਊਸ਼ਾਲਾ ਵਿੱਚ ਚੌਦਾਂ ਇੱਕ ਦੋ ਹਜ਼ਾਰ ਛੱਬੀ ਨੂੰ ਖਿਚੜੀ ਤਿਆਰ ਕੀਤੀ ਜਾ ਰਹੀ ਹੈ ਪੱਚੀ ਕੁਇੰਟਲ, ਜੋ ਕਿ ਕੱਲ ਪੰਦਰਾਂ ਇੱਕ ਦੋ ਹਜ਼ਾਰ ਛੱਬੀ ਨੂੰ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਹੈ ਤੇ ਗਊ ਭਗਤਾਂ ਨੂੰ ਆ ਕੇ ਆਪਣੇ ਹੱਥਾਂ ਨਾਲ, ਸੱਤ ਵਜੇ ਸ਼ੁਰੂ ਕਰਾਂਗੇ, ਆ ਕੇ ਆਪਣੇ ਹੱਥਾਂ ਨਾਲ ਖਿਚੜੀ ਗਊ ਮਾਤਾ ਨੂੰ ਪਾਣ।
ਮਟੀਰੀਅਲ ਤੁਸੀਂ ਦੇਖ ਸਕਦੇ ਹੋ, ਗਊਸ਼ਾਲਾ ਦੇ ਵਿੱਚ ਸਾਰੇ ਹੀ ਗਊ ਭਗਤਾਂ ਵੱਲੋਂ Samana ਤੋਂ, Samana ਤੇ ਬਾਹਰੋਂ ਉਹਨਾਂ ਵੱਲੋਂ ਇਹ ਭੇਜਿਆ ਗਿਆ।
ਜੈ ਗਊ ਮਾਤਾ, ਜੈ ਗੋਪਾਲ।
ਜੈ ਗੋਪਾਲ, ਜੈ ਗਊ ਮਾਤਾ, ਜੈ ਗੋਪਾਲ।
ਜੈ ਗਊ ਮਾਤਾ, ਜੈ ਗੋਪਾਲ।
ਜੈ ਗਊ ਮਾਤਾ, ਜੈ ਗੋਪਾਲ।
ਹਾਂਜੀ, ਜੈ ਗਊ ਮਾਤਾ, ਜੈ ਗੋਪਾਲ।
ਜੈ ਗਊ ਮਾਤਾ, ਜੈ ਗੋਪਾਲ।
ਗਊ ਮਾਤਾ ਲਈ ਖਿਚੜੀ ਤਿਆਰ ਕਰਦੇ ਹੋਏ ਭਗਤ।
ਸੋਹਣ ਲਾਲ ਸ਼ਰਮਾ ਹੋ ਗਿਆ।